ਚਾਚਾ, ਵੀਡੀਓ ਬਣਾ ਰਹੀ ਚਾਚਾ, ਛੱਡੋ ਪੰਚਾਇਤ ਵਾਲੇ।
ਸਮਾਰ ਕੇ ਵੀਡੀਓ ਬਣਾ।
ਆ ਚਾਚਾ, ਇੱਧਰ ਦੀ ਮੂੰਹ ਦਿਖਾ।
ਇਹਦਾ ਵੀਡੀਓ ਬਣਾ।
ਮੂੰਹ ਦਿਖਾ, ਮੂੰਹ ਦਿਖਾ, ਮੂੰਹ ਦਿਖਾ ਇਹਦਾ। ਮੂੰਹ ਦਿਖਾ ਇਹਦਾ। ਮੂੰਹ ਦਿਖਾ ਬੇ, ਮੂੰਹ ਦਿਖਾ, ਮੂੰਹ ਦਿਖਾ, ਮੂੰਹ ਦਿਖਾ, ਮੂੰਹ ਦਿਖਾ।
ਸ਼ਰਮ ਨਹੀਂ ਆਉਂਦੀ ਇਹਨੂੰ ਭੈਣ ਚੋਦ ਨੂੰ? ਦੇਖ, ਦਿਨ ਚੜਿਆ ਹੋਇਆ। ਉਤਰਿਆ ਤੇਰੀ ਮਾਂ ਫੇਰ ਚੋਦਾਂਗੇ। ਭੈਣ ਦੇ ਲੌੜਾ, ਦੇਖ ਲੈ, ਕੱਢੀ ਫਿਰਦਾ ਸਮਾਨ ਆਪਣੇ ਵਾਲਾ ਟ੍ਰਾਂਸਫਾਰਮਰ ਦਾ। ਨਹੀਂ ਮੈਂ ਹਾਂ ਹੋ ਵੇਖ। ਉਂਗਲਾਂ ਉਂਗਲਾਂ ਸਾਂਭਦੇ ਜਾ, ਲੈ ਜਾਂਦੇ।
ਭੈਣ ਦਾ ਯਾਰ, ਬਾਹਰ ਨਿਕਲ ਨਹੀਂ ਉਹਦੀ ਮਾਂ ਦੀ ਲੰਨ ਫਿਰ ਤੇਰੇ ਵੱਢ ਦੂੰ। ਬਾਹਰ ਨਿਕਲ ਫਿਰ ਭੈਣ ਦਾ ਯਾਰ।
ਆ ਦੇਖ ਲੈ।